ਪਿਛਲੇ ਇੱਕ ਮਹੀਨੇ ਤੋਂ dak vibhag kapurthala ਦਾ ਮੁਲਾਜ਼ਮ ਬੱਗਾ ਸਿੰਘ ਆਪਣੇ ਪਰਿਵਾਰ ਸਮੇਤ ਮੇਨ ਡਾਕਖਾਨਾ ਦਫ਼ਤਰ ਮਾਲ ਰੋਡ kapurthala ਦੇ ਬਾਹਰ ਅੰਬਾਂ ਨੂੰ ਲੈ ਕੇ dak vibhag ਦੇ ਇੱਕ ਅਧਿਕਾਰੀ ਦੇ ਖਿਲਾਫ ਧਰਨੇ ਉੱਤੇ ਬੈਠਾ ਸੀ। ਇਸ ਦੀ ਖਬਰ ਨਸ਼ਰ ਹੋਣ ਤੋਂ ਬਾਅਦ ਸਮਾਜ ਸੇਵੀ ਅਤੇ ਸਾਬਕਾ ਸ਼੍ਰੋਮਣੀ ਅਕਾਲੀ ਸੀਨੀਅਰ ਆਗੂ avi rajput ਨੇ ਪੀੜਿਤ ਡਾਕ ਮੁਲਾਜ਼ਮ ਅਤੇ ਉਸਦੇ ਪਰਿਵਾਰ ਨਾਲ ਹੋ ਰਹੀ ਬੇਇਨਸਾਫੀ ਖਿਲਾਫ ਪੀੜਿਤ ਪਰਿਵਾਰ ਦੀ ਆਵਾਜ਼ ਜ਼ਿਲ੍ਹਾ ਪ੍ਰਸ਼ਾਸਨਿਕ ਸਿਸਟਮ kapurthala ਤੱਕ ਪਹੁੰਚਾਈ ਸੀ। ਅਖੀਰ ਇੱਕ ਮਹੀਨੇ ਬਾਅਦ dak vibhag kapurthala ਨੇ ਪੀੜਿਤ ਡਾਕ ਮੁਲਾਜ਼ਮ ਦੀਆਂ ਮੰਗਾਂ ਮੰਨ ਲਈਆਂ, ਜਿਸ ਤੋਂ ਬਾਅਦ ਸਮਾਜ ਸੇਵੀ avi rajput ਆਪਣੀ ਟੀਮ ਸਮੇਤ ਧਰਨੇ ਵਾਲੀ ਥਾਂ ਮੇਨ ਡਾਕਖਾਨਾ ਮਾਲ ਰੋਡ kapurthala ਵਿਖੇ ਪਹੁੰਚੇ ਅਤੇ dak karmchari ਬੱਗਾ ਸਿੰਘ ਅਤੇ ਉਸਦੀ ਪਤਨੀ ਨੂੰ ਫੁੱਲਾਂ ਦੇ ਹਾਰ ਪਾ ਕੇ ਧਰਨਾ ਸਮਾਪਤ ਕਰਵਾਇਆ।
ਸਰ, ਇਹ ਕੀ ਨਾਮ ਕੀ ਆਪਣਾ?
ਬੱਗਾ ਸਿੰਘ ਜੀ।
ਹਾਂਜੀ, ਇਹ ਕਿੰਨੇ ਟਾਈਮ ਤੋਂ ਹੜਤਾਲ ਤੇ ਬੈਠੇ ਸੀ?
ਤੇਰਾਂ ਅਗਸਤ ਤੋਂ ਬੈਠੇ ਹੜਤਾਲ ਤੇ, ਤੇਰਾਂ ਤਰੀਕ ਹੋ ਗਈ ਹੈ ਜੀ।
ਕਿੱਦਾਂ ਦੇਖਦੇ ਜਦੋਂ ਕਿ avi rajput ਜੀ ਵੱਲੋਂ ਇੱਕ ਲੰਬਾ ਕਹਿ ਲਓ ਕਿ ਸੰਘਰਸ਼ ਕਰਕੇ ਤੁਹਾਨੂੰ ਇਨਸਾਫ ਦਵਾਇਆ ਗਿਆ ਵਾ, ਕਿੱਦਾਂ ਦੇਖਦੇ ਰਹੇ ਕੰਮ ਕਾ- ਕੰਮ?
ਦੇਖੋ ਜੀ, avi rajput ਜੀ ਇਸ ਠੰਡੀ ਸੜਕ ਤੋਂ ਕਈ ਵਾਰ ਕੋਲ ਦੀ ਲੰਘ ਗਏ। ਇੱਕ ਦਿਨ ਉਹਨਾਂ ਨੂੰ ਅਚਾਨਕ ਉਹਨਾਂ ਦੇ ਮਨ ਨੂੰ ਹੁਲਾਰਾ ਵੱਜਾ ਕਿ ਪਰਮਾਤਮਾ ਨੇ ਉਹਨਾਂ ਦੇ ਮਨ ਵਿੱਚ ਇੱਕ ਠੇਸ ਐਸੀ ਪਹੁੰਚਾਈ ਕਿ ਤੂੰ ਰੋਜ਼ ਇੱਥੋਂ ਦੀ ਲੰਘ ਜਾਂਦਾ, ਕਿ ਤੇਰੇ ਸ਼ਹਿਰ ਦੇ ਅੰਦਰ ਉਹ ਮਜਬੂਰ ਹੋ ਕੇ ਵਿਅਕਤੀ ਜਿਹੜੇ dak vibhag ਦੇ ਕੁਝ ਐਸੇ ਏਐਸਪੀ ਅਵਰਿੰਦਰ ਭੰਡਾਰੀ ਵੱਲੋਂ ਧੱਕੇਸ਼ਾਹੀ ਦੇ ਸੰਘਰਸ਼ ਨੂੰ ਲੈ ਕੇ ਉਹ dak vibhag ਦੇ ਬਾਹਰ ਗੇਟ ਤੇ ਧਰਨਾ ਲਾ ਕੇ ਬੈਠੇ ਆ, ਤੇ ਉਹਨਾਂ ਦੇ ਮਨ ਵਿੱਚ ਵਿਚਾਰ ਆਇਆ, ਪਰਮਾਤਮਾ ਨੇ ਉਹਨਾਂ ਦੇ ਮਨ ਨੂੰ ਇੱਕ ਠੇਸ ਪਹੁੰਚਾਈ ਕਿ ਤੂੰ ਇਹਨਾਂ ਦਾ ਜਾਂਦੇ ਹੋਏ ਪਤਾ ਲੈ ਕੇ ਜਾਣਾ ਕਿ ਕੀ ਇਹਨਾਂ ਦੇ ਨਾਲ ਵਾਪਰਿਆ। ਤੇ ਜਦੋਂ ਜਾਂਦੇ ਹੋਏ ਮਿਲੇ ਤੇ ਮਿਲ ਕੇ ਗੱਲਬਾਤ ਪੁੱਛ ਕੇ ਫਿਰ ਚਲੇ ਗਏ ਤੇ ਜਾ ਕੇ ਗੱਲ ਕਹੀ ਕਿ ਅਸੀਂ ਕੁਝ ਸਮੇਂ ਬਾਅਦ ਆਣ ਕੇ ਤੁਹਾਡੀ ਜਿਹੜੀ ਆ ਗੱਲਬਾਤ ਉਹ ਪੂਰੀ ਸੁਣਾਂਗੇ। ਉਹਨਾਂ ਨੇ ਆਣ ਕੇ ਗੱਲਬਾਤ ਸੁਣੀ, ਉਹਨਾਂ ਨੂੰ ਸਾਰੀ ਦੱਸੀ ਤੇ ਉਹਨਾਂ ਨੇ ਕੈਸੇ ਸੋਸ਼ਲ ਮੀਡੀਆ ਤੇ ਇੱਕ ਆਪਣੀ ਵੀਡੀਓ ਪਾਈ ਆਪਣੇ ਚੈਨਲ ਰਾਹੀਂ ਕਿ ਪੂਰੇ ਹੀ ਸੰਘਰਸ਼ ਦਾ ਉਹਨਾਂ ਨੇ ਸਹਿਯੋਗ ਦਿੱਤਾ ਕਿ ਐਸੀ ਵੀਡੀਓ ਪਾਈ ਕਿ ਜਿਹਦੇ ਨਾਲ ਡਾਕ ਪ੍ਰਸ਼ਾਸਨ ਤੇ ਜ਼ਿਲ੍ਹਾ kapurthala ਦਾ ਪ੍ਰਸ਼ਾਸਨ ਜਿਹੜਾ ਉਹ ਪੂਰਾ ਹਿੱਲ ਗਿਆ। ਤੇ ਇੱਕ ਦਿਨ ਫੇਰ ਇਹ ਆਪਣੇ ਘਰ ਵਿੱਚ ਬੈਠੇ ਸੀ ਰਾਤ ਨੂੰ, ਜਦੋਂ ਸੀ I D report ਸਾਡੀ ਪੈਂਦੀ ਆ ਤੇ ਇਹਨਾਂ ਨੂੰ ਵੀ ਉਹ ਫੋਟੋ ਪਾਈ ਗਈ ਤੇ ਆਪਣੇ ਘਰ ਵਿੱਚ ਬੈਠ ਕੇ ਭੋਜਨ ਛਕਣ ਦੀ ਤਿਆਰੀ ਵਿੱਚ ਸੀ। ਉੱਥੇ ਭੋਜਨ ਛਕਣ ਤੋਂ ਉਪਰੰਤ ਇੱਥੇ ਆਣ ਕੇ ਉਹਨਾਂ ਨੇ ਵੀਡੀਓ ਪਾਈ ਕਿ ਜੇ ਸ਼ੁੱਕਰਵਾਰ ਤੱਕ ਕੋਈ ਨਿਆਂ ਨਾ ਮਿਲਿਆ ਤੇ ਡਾਕਖਾਨੇ ਦੇ ਮੂਹਰੇ ਬਾਰਾਂ ਵਜੇ ਪੁਤਲਾ ਫੂਕਿਆ ਜਾਊਗਾ ਤੇ ਘੜਾ ਭੰਨਿਆ ਜਾਊਗਾ। ਤੇ ਜਿਸ ਦੀ ਵੀਡੀਓ ਨੂੰ ਦੇਖ ਕੇ ਉਹਨਾਂ ਨੇ ਸਾਰੇ ਹੀ ਪ੍ਰਸ਼ਾਸਨ ਨੇ ਇੱਕ ਸਲਾਹ ਕਰਕੇ ਤੇ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨ ਕੇ ਪ੍ਰਵਾਨ ਕੀਤਾ ਗਿਆ।
ਤਾਂ ਹੁਣ ਤੁਹਾਡੀ ਸਾਰੀ ਮੰਗਾਂ ਮੰਨ ਲਈ ਹੈ ਵੀ ਇਹ dak vibhag ਵੱਲੋਂ?
ਹਾਂਜੀ, ਸਾਰੀਆਂ ਮੰਗਾਂ ਮੰਨੀਆਂ ਗਈਆਂ ਜੀ।
ਤਾਂ ਹੁਣ ਤੁਸੀਂ ਕੀ ਅਹ, ਆਉਣ ਵਾਲੇ ਟਾਈਮ 'ਚ ਕਿੱਦਾਂ avi rajput ਦੀ ਕਾਰਜ ਪ੍ਰਣਾਲੀ ਨੂੰ ਦੇਖਦੇ?
ਅਸੀਂ ਜੀ ਆ ਰਾਜਪੂਤ ਦੀ ਕਾਰਜ ਪ੍ਰਣਾਲੀ ਨੂੰ ਇੱਥੋਂ ਤੱਕ ਸੋਚਾਂਗੇ ਤੇ ਇੱਥੋਂ ਤੱਕ ਵਿਚਾਰ ਕੇ ਉੱਪਰ ਤੱਕ ਇਹਨੂੰ ਭੇਜਾਂਗੇ ਕਿ ਐਸਾ ਇਨਸਾਨ ਜਿਹੜਾ ਕਿ ਕਪੂਰਥਲੇ ਦੇ ਅੰਦਰ ਇੱਕ ਗਰੀਬ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਆਪਣੇ ਸੋਸ਼ਲ ਮੀਡੀਆ ਰਾਹੀਂ ਪੂਰੇ ਭਾਰਤ ਦੇ ਵਿੱਚ ਇਹ ਵੀਡੀਓ ਦਿਖਾ ਕੇ ਹਰ ਇੱਕ ਦੀ ਮੁਸ਼ਕਲ ਦੇ ਵਿੱਚ ਜਾ ਕੇ ਆਪਣਾ ਸਹਿਯੋਗ ਕਰਦੇ ਆ। ਜਿਵੇਂ ਕਿ ਤੁਸੀਂ ਰੱਖੜੀ ਵਾਲੇ ਦਿਨ ਖੋਸਲਾ ਜੀ ਨੇ ਆਪਣਾ ਇੱਥੇ ਆਣ ਕੇ ਸਾਡੇ ਨਾਲ ਮਿਲ ਕੇ ਰੱਖੜੀ ਵਾਲੇ ਦਿਨ ਸਾਡੀ ਇੱਕ ਵੀਡੀਓ ਚੈਨਲ ਤੇ ਪਾਈ ਕਿ ਰੱਖੜੀ ਵਾਲੇ ਦਿਨ ਇੱਥੇ ਪਰਿਵਾਰ ਆਪਣੇ ਪਿਤਾ ਦੇ ਕੋਲ ਪਹੁੰਚ ਕੇ ਉਹਨਾਂ ਨੂੰ ਰੱਖੜੀ ਬੰਨ੍ਹਣ ਦਾ ਜਿਹੜਾ ਤਿਉਹਾਰ ਅੱਜ ਮਨਾ ਰਿਹਾ ਵਾ। ਮੈਂ ਤੁਹਾਡਾ ਵੀ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ avi rajput ਦੀ ਸਾਰੀ ਟੀਮ ਦਾ ਮੈਂ ਇੰਨਾ ਹੀ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸ਼ਬਦਾਂ ਦੇ ਨਾਲ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਜਿਹੜਾ ਮੈਂ ਤੁਹਾਡਾ ਚੈਨਲ ਵਾਲਿਆਂ ਦਾ, ਖੋਸਲਾ ਜੀ ਦਾ, ਅਵੀ ਜੀ ਦਾ, ਉਹਨਾਂ ਦੀ ਟੀਮ ਦਾ ਮੈਂ ਧੰਨਵਾਦ ਕਰ ਸਕਾਂ।
ਅਵੀ ਜੀ, ਅੱਜ ਤੁਹਾਡੀ ਟੀਮ ਵੱਲੋਂ ਕਹਿ ਲਓ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿ ਬੱਗਾ ਜੀ ਪੋਸਟ ਆਫਿਸ ਦੇ ਕਰਮਚਾਰੀ ਆ, ਹੜਤਾਲ ਤੇ ਬੈਠੇ ਹੋਏ ਸੀ, ਭੁੱਖ ਹੜਤਾਲ ਤੇ, ਤਾਂ ਕਿਸ ਤਰੀਕੇ ਨਾਲ ਟੀਮ ਵੱਲੋਂ ਕਹਿ ਲਓ ਕਿ ਉੱਚ ਅਧਿਕਾਰੀ ਦੇ ਧਿਆਨ ਵਿੱਚ ਲਿਆ ਕੇ ਮਸਲੇ ਨੂੰ ਹੱਲ ਕਰਾਇਆ ਗਿਆ?
ਦੇਖੋ ਜੀ, ਮੈਂ ਹਮੇਸ਼ਾ ਕਹਿੰਦਾ ਵਾਂ ਕਿ avi rajput ਨੇ ਹਮੇਸ਼ਾ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ ਆ। ਜੋ ਬੱਗਾ ਜੀ ਪਿਛਲੇ ਲੰਬੇ ਸਮੇਂ ਤੋਂ, ਅੱਜ ਤੇਰਾਂ ਤਰੀਕ ਹੋ ਗਈ ਹੈ, ਇੱਕ ਮਹੀਨਾ ਪੂਰਾ ਹੋ ਗਿਆ ਉਹਨਾਂ ਨੂੰ ਆਪਣੀ ਧ- ਧਰਮ ਪਤਨੀ ਵੀ- ਵੀਰੋ ਜੀ ਤੇ ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਨਾਲ ਬੈਠਿਆਂ ਨੂੰ, ਤੇ ਧਰਨਾ ਵੀ ਕਿੱਥੇ ਲੱਗਾ ਸੀ? ਡਾਕਖਾਨੇ ਦੇ ਬਾਹਰ, ਜਿੱਥੇ ਨਾ ਕੋਈ ਧੁੱਪ ਦੇ ਵਿੱਚ, ਨਾ ਤੇ ਉੱਪਰ ਕੋਈ ਛੱਤ ਸੀਗੀ, ਨਾ ਉਹਨਾਂ ਕੋਲ ਕੋਈ ਪੱਖਾ ਸੀਗਾ ਜਿੰਨਾ ਹਵਾ ਆ ਸਕੇ, ਰਾਤ ਦੇ ਵਿੱਚ ਕੋਈ ਸੇਫਟੀ ਨਹੀਂ। ਉਹਨਾਂ ਨੇ ਆਪਣਾ ਸੰਘਰਸ਼ ਕੀਤਾ। ਜਦੋਂ ਮੈਨੂੰ ਪਤਾ ਲੱਗਾ ਬੱਗਾ ਜੀ ਦੇ ਹਾਲਾਤਾਂ ਬਾਰੇ ਲੋਕਾਂ ਤੋਂ, ਮੀਡੀਆ ਤੋਂ, ਮੈਂ ਜਦੋਂ ਉੱਥੇ ਜਾ ਕੇ ਪਹੁੰਚ ਕੀਤੀ ਤੇ ਮੈਂ ਜਾ ਕੇ ਦੇਖਿਆ ਕਿ ਬੱਗਾ ਜੀ ਤੇ ਉਹਨਾਂ ਦੇ ਪਤਨੀ ਤੇ ਉਹਨਾਂ ਬੱਚੇ ਬੜੇ ਤਰਸਯੋਗ ਹਾਲਾਤਾਂ 'ਚ ਇੱਥੇ ਰਹਿ ਰਹੇ ਆ। ਫਿਰ ਮੈਂ ਮੈਂ ਆਪਣੀ ਟੀਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਆਵਾਜ਼ ਬੁਲੰਦ ਕੀਤੀ। ਸੋਸ਼ਲ ਮੀਡੀਆ ਦੀ ਤਾਕਤ ਨੇ ਇੰਨੀ ਕੁ ਜਿਹੜੀ ਸਾਨੂੰ ਹੁੰਗਾਰਾ ਦਿੱਤਾ, ਮੇਰੇ ਹਲਕੇ ਦੇ ਲੋਕਾਂ ਨੇ ਹੁੰਗਾਰਾ ਦਿੱਤਾ ਕਿ ਜਿਹੜਾ ਬੱਗਾ ਜੀ ਤੇ ਉਹਨਾਂ ਦੇ ਪਰਿਵਾਰ ਦੀ ਜਿਹੜੀ ਇੰਨੀ ਬੁਰੀ ਹਾਲਾਤ ਸੀ, ਧਰਨਾ ਲੱਗਾ ਪਿਆ ਸੀ, ਉਹ ਜਿਹੜਾ ਪ੍ਰਸ਼ਾਸਨ ਨੂੰ ਤੇ ਡਾਕਖਾਨੇ ਵਿਭਾਗ ਨੂੰ ਮਜਬੂਰ ਹੋਣਾ ਪੈ ਗਿਆ ਉਹਨਾਂ ਜਿਹੜੇ ਵਾ ਧਰਨੇ ਨੂੰ ਖਤਮ ਕਰਵਾਉਣ ਲਈ। ਸੋ ਅੱਜ ਜੋ ਬੱਗਾ ਜੀ ਤੇ ਉਹਨਾਂ ਦੇ ਪਰਿਵਾਰ ਦਾ ਧਰਨਾ ਜਿਹੜਾ ਖਤਮ ਹੋਇਆ ਵਾ, ਸੋ ਅਸੀਂ ਬੱਗਾ ਜੀ ਨੂੰ ਇੱਥੇ ਮੁਬਾਰਕਬਾਦ ਦੇਣ ਆਏ ਸੀ, ਕਿਉਂਕਿ ਜਿਸ ਬੰਦੇ ਨੇ ਇੰਨਾ ਸੰਘਰਸ਼ ਕੀਤਾ ਹੋਵੇ ਉਹ ਵਧਾਈ ਦਾ ਪਾਤਰ ਤੇ ਹੁੰਦਾ ਵਾ। ਸੋ ਮੇਰੀ ਪੂਰੀ ਟੀਮ ਵੀ ਪਹੁੰਚੀ, ਜਿਹਦੇ ਲਈ ਅਸੀਂ ਬੱਗਾ ਜੀ ਨੂੰ ਅੱਜ ਫੁੱਲ ਤੇ ਹਾਰ ਪਾ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਹੈ।
ਕਿੰਨੇ ਦਿਨ ਤੋਂ ਇਹ ਹੜਤਾਲ ਤੇ ਬੈਠੇ ਹੋਏ ਸੀ?
ਤਕਰੀਬਨ ਇੱਕ ਮਹੀਨਾ ਅੱਜ ਹੋ ਗਿਆ ਵਾ ਜੀ ਬੱਗਾ ਜੀ ਨੂੰ ਬੈਠੇ। ਇਹਨਾਂ ਦੀ ਜਦੋਂ ਪਹਿਲੇ ਲੰਬੇ ਸਮੇਂ ਤੋਂ ਬੈਠੇ ਸੀ, ਕੋਈ ਨਾ ਹੀ ਜਿਹੜੀ ਆ ਮੰਗ ਨਹੀਂ ਸੁਣਦਾ ਪਿਆ ਜੀ, ਪਰ ਜਦੋਂ ਮੇਰੇ ਵੱਲੋਂ ਆਪਣੇ social media page avi rajput kapurthala ਦੇ ਆਪਣੀ ਟੀਮ ਦੇ ਸਾਥ ਨਾਲ, ਹਲਕੇ ਲੋਕਾਂ ਦੇ ਸਾਥ ਨਾਲ ਇਹਨਾਂ ਦੀ ਆਵਾਜ਼ ਚੱਕੀ ਗਈ ਤੇ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਗਿਆ, ਕਿਉਂਕਿ ਮੈਂ ਡੀਸੀ ਸਾਹਿਬ ਨੂੰ ਇਸ ਬਾਰੇ ਬਾਬ ਜਾਣਕਾਰੀ ਦਿੱਤੀ ਸੀ, ਤਾਂ ਡੀਸੀ ਸਾਹਿਬ ਨੇ ਮੈਨੂੰ ਯਕੀਨ ਦਿਵਾਇਆ ਸੀ। ਸੋ ਉਸ ਤੋਂ ਬਾਅਦ ਬੱਗਾ ਜੀ ਦਾ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦੀ ਹੜਤਾਲ ਨੂੰ ਖਤਮ ਕਰਾ ਦਿੱਤਾ ਗਿਆ, ਇਹਨਾਂ ਦੀ ਗੱਲ ਜਿਹੜੀ ਸੁਣ ਲਈ ਗਈ ਤੇ ਇਹਨਾਂ ਦੀ ਜਿਹੜੀਆਂ ਮੰਗਾਂ ਪੂਰੀਆਂ ਹੋ ਗਈਆਂ ਵਾ, ਜਿਹਦੀ ਕਿ ਕ੍ਰੈਡਿਟ ਪੂਰੇ ਹਲਕੇ ਨੂੰ ਤੇ ਮੇਰੀ ਟੀਮ ਨੂੰ ਤੇ ਮੀਡੀਆ ਸਾਥੀਆਂ ਨੂੰ ਜਾਂਦਾ, ਜੋ ਮੇਰਾ ਸਾਥ ਦਿੰਦੇ ਰਹੇ।